ਅਤੇ ਇਸ ਦੇ ਆਲੇ ਦੁਆਲੇ ਬੀਤੇ ਦਿਨੀ ਹੋਈ ਬਰਸਾਤ ਕਾਰਨ ਇੱਕ ਸ਼ਖਸ ਦੇ ਘਰ ਦੀ ਛੱਤ ਡਿੱਗ ਗਈ ਸੀ, ਜਿਸ ਤੋਂ ਬਾਅਦ ਮੌਕੇ ਤੇ ਸਪੀਕਰ ਕੁਲਤਾਰ ਸਿੰਘ ਸੰਧਵਾ ਪਹੁੰਚੇ ਸਨ ਅਤੇ ਉਹਨਾਂ ਨੇ ਇਸ ਗਰੀਬ ਸ਼ਖਸ ਨੂੰ ਮਦਦ ਦਾ ਭਰੋਸਾ ਦਿਵਾਇਆ ਸੀ। ਇਸ ਸਬੰਧ ਵਿੱਚ ਕਾਨੂੰਗੋ ਨੇ ਦੱਸਿਆ ਕਿ ਸਪੀਕਰ ਕੁਲਤਾਰ ਸੰਧਵਾ, ਐਸਡੀਐਮ ਸਣੇ ਕਈ ਅਧਿਕਾਰੀਆਂ ਦੇ ਨਿਰਦੇਸ਼ਾਂ ਦੇ ਤਹਿਤ ਸਾਰੀ ਜਾਣਕਾਰੀ ਇਕੱਠੀ ਕਰਕੇ ਰਿਪੋਰਟ ਤਿਆਰ ਕੀਤੀ ਗਈ ਹੈ ਤਾਂ ਕਿ ਗਰੀਬ ਪਰਿਵਾਰ ਨੂੰ ਸਹਾਇਤਾ ਰਾਸ਼ੀ ਮੁਹੱਈਆ ਕਰਵਾਈ ਜਾ ਸਕੇ।
ਸਰ, ਪਿਛਲੇ ਬੀਤੇ ਦਿਨੀ ਜਿਹੜੀ ਆਹ ਬਾਰਿਸ਼ ਹੋਈ ਸੀ, ਮਕਾਨ ਡੁੱਬਣ ਦੀ ਘਟਨਾ ਸਾਹਮਣੇ ਆਈ ਸੀ, ਅੱਜ ਤੁਸੀਂ ਪਹੁੰਚੇ ਹੋ, ਕੀ ਇਹਦੇ ਬਾਰੇ ਸਾਰੀ ਕੋਈ ਜਾਣਕਾਰੀ ਦੇਣੀ?
ਇਸ ਬਾਰੇ ਸੁਖਰਾਮ ਦਾ ਮਕਾਨ ਹੈ ਜੀ ਬੰਗਾਲੀ ਬਸਤੀ ਦੇ ਵਿੱਚ ਇਹ, ਔਰ ਮਾਨਯੋਗ ਸਪੀਕਰ ਸਾਹਿਬ ਅਤੇ ਮਾਨਯੋਗ ਐਸਡੀਐਮ ਸਾਹਿਬ ਵਰਿੰਦਰ ਸਿੰਘ ਪੀਸੀ ਸਾਡੇ ਕੋਟਕਪੂਰਾ ਵੱਲੋਂ ਹਦਾਇਤਾਂ ਸੀ ਮੌਕਾ ਜਾ ਕੇ ਰਿਪੋਰਟ ਕਰੋ। ਉਹ ਅਸੀਂ ਉਹਦੇ ਮੁਤਾਬਕ ਪਟਵਾਰੀ ਸਮਾਜ ਲੈ ਕੇ ਤੇ ਸਪੀਕਰ ਸਾਹਿਬ ਦੀ ਟੀਮ ਦੇ ਮੈਂਬਰ ਵੀ ਨੇ ਸਾਡੇ ਨਾਲ, ਅਸੀਂ ਮੌਕੇ ਤੇ ਆਏ ਹਾਂ ਅੱਜ ਤੇ ਉਹ ਰਿਪੋਰਟ ਅਸੀਂ ਮੌਕਾ ਵੇਖ ਲਿਆ, ਰਿਪੋਰਟ ਉਹਦੀ ਸਵੇਰੇ ਜਿਹੜੀ ਸਬਮਿਟ ਕਰ ਰਹੇ
ਤਾਂ ਉਹਦੇ ਉੱਪਰ ਜਿਹੜਾ ਵੀ ਇਹ ਸਾਰੀ ਰਿਪੋਰਟ ਆਊਗੀ, ਕਦੋਂ ਤੱਕ ਇਹਦਾ ਹੱਲ ਸਕਦੇ ਹੋ?
ਹਾਂ। ਸਾਡੇ ਵੱਲੋਂ ਰਿਪੋਰਟ ਦੇ ਵਿੱਚ ਤਾਂ ਕੋਈ ਦੇਰੀ ਨਹੀਂ ਹੋਊਗੀ। ਜਿਹੜਾ ਇਹ ਰਿਪੋਰਟ ਹੈਗੀ ਉਹ ਫਿਰ ਡੀ ਸਾਹਿਬ ਦੇ ਆਫਿਸ ਜਾਂਦੀ ਹੈ ਤੇ ਫਿਰ ਉਸ ਤੋਂ ਆਫਿਸ ਵਾਲੇ ਹੀ ਜਿੰਨੀ ਵੀ ਛੇਤੀ ਹੋ ਸਕਦੀ ਹੋਈ ਪੈਕੇਜ ਜ਼ਰੂਰ ਕਰਵਾਵਾਂਗੇ ਜੀ, ਕਿਉਂਕਿ ਗਰੀਬ ਪਰਿਵਾਰ ਨੂੰ ਜਿੰਨੀ ਵੀ ਛੇਤੀ ਹੋ ਸਕੇ ਸਹਾਇਤਾ ਮਿਲ ਜਾਵੇ, ਉਹਦੇ ਲਈ ਅਸੀਂ ਪੂਰੀ ਤਤਪਰ ਹੋਵਾਂਗੇ।